ਕੈਪਟਨ ਅਮਰਿੰਦਰ ਸਿੰਘ ਬਣੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਉਪ ਨੇਤਾ। ਮਲਿਕਾ ਅਰਜੁਨ ਖੜਗੇ ਤੋਂ ਬਾਅਦ ਸੰਸਦ ਵਿੱਚ ਕੈਪਟਨ ਨੂੰ ਕਾਂਗਰਸ ਵੱਲੋਂ ਮਿਲੀ ਦੂਸਰੀ ਥਾਂ। ਕੈਪਟਨ ਤੀਹ ਸਾਲ ਬਾਅਦ ਪਹੁੰਚੇ ਨੇ ਸੰਸਦ ਦੇ ਵਿੱਚ ਤੇ ਉਹਨਾਂ ਨੂੰ ਕਾਂਗਰਸ ਦੇ ਵਿਰੋਧੀ ਧਿਰ ਦੇ ਉਪ ਨੇਤਾ ਚੁਣਿਆ ਗਿਆ। ਮਲਿਕਾ ਅਰਜੁਨ ਖੜਗੇ ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਲੋਕ ਸਭਾ ਦੇ ਵਿੱਚ ਕਾਂਗਰਸ ਦੇ ਨੇਤਾ ਕੈਪਟਨ ਅਮਰਿੰਦਰ ਸਿੰਘ ਦਾ ਕੱਦ ਵਧਿਆ, ਉਹਨਾਂ ਨੂੰ ਕਾਂਗਰਸ ਪਾਰਟੀ ਦੀ ਵਿਰੋਧੀ ਧਿਰ ਦੇ ਉਪ ਨੇਤਾ ਵਜੋਂ ਚੁਣਿਆ ਗਿਆ। ਕੈਪਟਨ ਅਮਰਿੰਦਰ ਸਿੰਘ ਜੋ ਕਿ ਤਿੰਨ ਦਹਾਕਿਆਂ ਦੇ ਬਾਅਦ ਲੋਕ ਸਭਾ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਦਰਮਿਆਨ ਅਸਤੀਫਾ ਦਿੱਤਾ ਸੀ ਆਪਣੇ ਲੋਕ ਸਭਾ ਅਹੁਦੇ ਤੋਂ, ਜਿਸ ਦੇ ਚੱਲਦਿਆਂ ਹੁਣ ਤਿੰਨ ਦਹਾਕਿਆਂ ਦੇ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਵਿਰੋਧੀ ਧਿਰ ਦੇ ਉਪ ਨੇਤਾ ਵਜੋਂ ਚੁਣਿਆ ਗਿਆ ਲੋਕ ਸਭਾ ਦੇ ਵਿੱਚ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਸਰਬਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸਰਬਜੀਤ, ਪੰਜਾਬ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਮਾੜੇ ਪ੍ਰਦਰਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਇੱਕ ਨੇਤਾ ਨੂੰ ਵਿਰੋਧੀ ਧਿਰ ਦੇ ਉਪ ਨੇਤਾ ਵਜੋਂ ਲੋਕ ਸਭਾ ਵਿੱਚ ਚੁਣਿਆ ਜਾਣਾ ਕਹਿ ਸਕਦੇ ਹਾਂ ਕਿ ਕਾਂਗਰਸ ਲਈ ਇੱਕ ਵੱਡੀ ਖੁਸ਼ੀ ਦੀ ਖਬਰ ਹੈ।
ਆ ਦੇਖੋ ਥੋੜੀ, ਕਿਉਂਕਿ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਹਾਲਤ ਹੋਈ ਹੈ ਲੋਕ ਸਭਾ ਚੋਣਾਂ ਦੇ ਵਿੱਚ, ਕੋਈ ਵੀ ਐਸਾ ਲੀਡਰ ਨਹੀਂ ਹੈਗਾ ਕਿ ਜੋ ਲੀਡਰ ਪਾਰਟੀ ਦੀ ਅਗਵਾਈ ਕਰ ਸਕੇ। ਪਹਿਲੀ ਜਿਹੜਾ ਸੀਗਾ ਦਬਾਅ ਇਹ ਸੀਗਾ ਕਿ Rahul Gandhi leader of opposition ਹੋਣਗੇ, ਪਰ ਰਾਹੁਲ ਗਾਂਧੀ ਨੂੰ leader of opposition Congress party ਨੇ ਡਿਫੈਂਡ ਨਹੀਂ ਕੀਤਾ। ਉਹਦੀ ਜਗ੍ਹਾ ਮਲਿਕਾ ਅਰਜੁਨ ਜੋ ਖੜਗੇ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈਗਾ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਹੈਗਾ ਹੈ। ਦੂਸਰੀ ਗੱਲ ਇਹ ਸੀ, ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਗੱਲ ਹੈਗੀ ਹੈ ਕਿ ਕਿਉਂਕਿ ਇੱਕ ਐਸਾ ਕੱਦਾਵਰ ਨੇਤਾ ਜ਼ਰੂਰ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਕਿ ਜੋ ਇਸ ਵੇਲੇ ਕਾਂਗਰਸ ਸਭ ਤੋਂ ਵੱਧ ਪ੍ਰਭਾਵ ਰੱਖਦੇ ਹੈਗੇ ਨੇ। ਬਾਕੀ ਲੀਡਰ ਜਦੋਂ ਜਦੋਂ ਜਿੱਤੇ ਨਹੀਂ ਹੈਗੇ ਤਾਂ ਉਸ ਵੇਲੇ ਅਟਕਲਾਂ ਜ਼ਰੂਰ ਚੱਲ ਰਹੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਲੀਡਰ ਵਿਰੋਧੀ ਧਿਰ ਦਾ ਨੇਤਾ ਬਣਾਇਆ ਜਾ ਸਕਦਾ ਹੈ, ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਵੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਸੀਗੀ, ਤਾਂ ਉਸ ਹਿਸਾਬ ਦਾ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਤੇ ਇਹ ਉਹ ਨਹੀਂ ਬਣ ਸਕੀ। ਪਰ ਹਾਂ, ਕਿਉਂਕਿ ਡਿਪਟੀ ਜਿਹੜੇ ਲੀਡਰ ਹੈਗੇ ਨੇ ਮਲਿਕਾ ਅਰਜੁਨ ਖੜਗੇ ਤੋਂ ਬਾਅਦ ਇਹ ਸੰਭਾਵਨਾ ਜਤਾਈ ਜਾ ਸਕਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਹੈ ਉਹ ਲੀਡਰ ਆਫ ਆਪੋਜੀਸ਼ਨ ਦੇ ਵਿੱਚ ਜਿਹੜੀ ਹੈਗੀ ਹੈ ਪਾਰਟੀ ਦੀ ਅਗਵਾਈ ਕਰ ਸਕਦੇ ਆ। ਪਰ ਫਿਲਹਾਲ ਇਹੀ ਦੇਖਣਾ ਹੋਏਗਾ ਸਭ ਤੋਂ ਵੱਡੀ ਕਿ ਅਗਰ ਕੈਪਟਨ ਅਮਰਿੰਦਰ ਨੂੰ ਇਹ ਜ਼ਿੰਮੇਵਾਰੀ ਮਿਲਦੀ ਹੈਗੀ ਆ ਤਾਂ ਨਿਸ਼ਚਿਤ ਤੌਰ ਤੇ ਇੱਕ ਕੱਦ ਜਿਹੜਾ ਹੈਗਾ ਉਹਨਾਂ ਦਾ ਰਾਜਨੀਤਿਕ ਕੱਦ ਤੇ ਉਹ ਜ਼ਰੂਰ ਵਧੇਗਾ, ਕਿਉਂਕਿ ਉਹ ਇਸ ਵਕਤ ਪਾਰਟੀ ਦੀ ਅਗਵਾਈ ਕਰ ਰਹੇ ਨੇ ਜਦੋਂ ਪਾਰਟੀ ਬਿਲਕੁਲ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਹੈਗੇ ਨੇ।
ਜੀ ਜੀ
ਪਾਰਟੀ ਦੀ ਸਿਰਫ ਕਹਿ ਸਕਦੇ ਕਿ ਪੰਜਾਹ ਦਾ ਅੰਕੜਾ ਵੀ ਪਾਰਟੀ ਲੋਕ ਸਭਾ ਦੇ ਵਿੱਚ ਪਾਰ ਨਹੀਂ ਕਰ ਸਕੀ ਹੈਗੀ, ਤਾਂ ਇਸ ਚੀਜ਼ ਦਾ ਕੈਪਟਨ ਨੂੰ ਇੱਕ ਫਾਇਦਾ ਜ਼ਰੂਰ ਮਿਲ ਸਕਦਾ ਹੈ
ਜੀ ਸਰਬਜੀਤ, ਇੱਥੇ ਇੱਕ ਚੀਜ਼ ਤਾਂ ਸਾਫ਼ ਹੁੰਦੀ ਹੈ ਕਿ ਕੈਪਟਨ ਦੀ ਕਾਂਗਰਸ ਪਾਰਟੀ ਦੇ ਵਿੱਚ ਪਹਿਲਾਂ ਵਾਲੀ ਜਗ੍ਹਾ ਹੌਲੀ-ਹੌਲੀ ਬਣਦੀ ਦਿਖਾਈ ਦੇ ਰਹੀ ਹੈ, ਤਾਂ ਕਹਿ ਸਕਦੇ ਹਾਂ ਕਿ ਕੈਪਟਨ ਦਾ ਲੋਕ ਸਭਾ ਦੇ ਵਿੱਚ ਉਪ ਨੇਤਾ ਚੁਣਿਆ ਜਾਣਾ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਧਾਨਗੀ ਦਾ ਰਾਹ ਵੀ ਸਾਫ਼ ਕਰਦਾ ਤੇ ਬਾਜਵਾ ਦੇ ਲਈ ਖਤਰੇ ਦੀ ਘੰਟੀ ਸਾਬਤ ਹੋ ਸਕਦਾ।
ਨਿਸ਼ਚਿਤ ਤੌਰ ਤੇ, ਕਿਉਂਕਿ ਰਮਨ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਆਗੂ ਨੂੰ ਜਾਂ ਇੱਕ ਜਾਂ ਇਹ ਕਹਿ ਲਈਏ ਵੀ ਇਸ ਵਕਤ ਜਿਹੜੇ ਸਿਤਾਰੇ ਹੈਗੇ ਕਿਸਮਤ ਦੇ, ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੈਗੇ ਨੇ। ਜਦੋਂ ਜਦੋਂ ਸਾਰੇ ਪਾਸੇ ਦਿੱਗਜ ਨੇਤਾ ਹਾਰ ਗਏ ਨੇ ਤਾਂ ਸਿਰਫ ਇੱਕ ਐਸਾ ਲੀਡਰ ਹੀ ਬਚਿਆ ਹੈਗਾ ਜੋ ਪੰਜਾਬ ਤੋਂ ਜਿੱਤਿਆ ਹੈਗਾ ਹੈ। ਤਿੰਨ ਸੀਟਾਂ ਦੇ ਉੱਤੇ ਜਿਹੜੀ ਹੈਗੀ ਪਾਰਟੀ ਜਿੱਤ ਕੇ ਲੈ ਕੇ ਗਈ ਹੈਗੀ ਹੈ। ਹਾਲਾਂਕਿ ਬਾਕੀ ਜਗ੍ਹਾ ਤੋਂ ਦੇਸ਼ ਦੇ ਬਾਕੀ ਜਿਹੜੇ ਹਿੱਸੇ ਨੇ ਉਹਨਾਂ ਜਗ੍ਹਾ ਤੋਂ ਪਾਰਟੀ ਦਾ ਜਿਹੜਾ ਸੁਫਰਾ ਉਹ ਸਾਫ਼ ਹੋਇਆ ਹੈਗਾ। ਪੰਜਾਬ ਇੱਕ ਐਸਾ ਰਾਜ ਹੈਗਾ ਜਿੱਥੋਂ ਉਹਨਾਂ ਨੂੰ ਤਿੰਨ ਸੀਟਾਂ ਮਿਲੀਆਂ ਨੇ, ਉਹਨਾਂ ਵਿੱਚੋਂ ਸਭ ਤੋਂ ਕੱਦਾਵਰ ਅਗਰ ਨੇਤਾ ਰਿਹਾ ਤਾਂ ਕੈਪਟਨ ਅਮਰਿੰਦਰ ਸਿੰਘ ਹੈਗਾ ਹੈ। ਤਾਂ ਇੱਕ ਤਰ੍ਹਾਂ ਨਾਲ ਮਨੋਵਿਗਿਆਨਿਕ ਤੌਰ ਤੇ ਦਬਾਅ ਜ਼ਰੂਰ ਰਹੇਗਾ, ਕਿਉਂਕਿ ਸੋਨੀਆ ਗਾਂਧੀ ਦੇ ਜੋ ਪ੍ਰਤੀ ਪਹਿਲਾਂ ਤੋਂ ਹੀ ਮੰਨੀਏ ਤਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਮਤਲਬ ਕਾਫੀ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਰਿਸ਼ਤੇ ਹੈਗੇ ਨੇ ਪਾਰਟੀ ਦੇ ਵਿੱਚ ਕਾਫੀ ਮਜ਼ਬੂਤੀ ਤੌਰ ਤੇ ਕੱਦਾਵਰ ਨੇਤਾ ਤੌਰ ਤੇ ਮੰਨਿਆ ਗਿਆ।
ਜੀ ਜੀ ਸਰਬਜੀਤ।
ਪਰ ਹਾਂ, ਅਗਰ ਇਹ ਇਹ ਇਸ ਚੀਜ਼ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਕੱਦ ਜ਼ਰੂਰ ਵਧੇਗਾ, ਜੋ ਕੈਪਟਨ ਦੇ ਵਿਰੋਧੀ ਹੈਗੇ ਨੇ ਉਹਨਾਂ ਨੂੰ ਜ਼ਰੂਰ ਨਿਰਾਸ਼ਾ ਹੋਏਗੀ ਇਸ ਇਸ ਖਬਰ ਦੇ ਨਾਲ।
ਜੀ ਸਰਬਜੀਤ, ਇਸ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੂੰ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਉਪ ਨੇਤਾ ਵਜੋਂ ਚੁਣਿਆ ਗਿਆ, ਕੈਪਟਨ ਅਮਰਿੰਦਰ ਸਿੰਘ ਦੇ ਕੱਦ ਦੇ ਵਿੱਚ ਵਾਧਾ ਹੋਇਆ, ਪਰ ਕਹਿ ਸਕਦੇ ਹਾਂ ਕਿ ਕਾਂਗਰਸ ਪਾਰਟੀ ਦੇ ਵਿੱਚ ਹੀ ਜਿਹੜੇ ਕੈਪਟਨ ਦੇ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਦੇ ਲਈ ਇੱਕ ਮਾੜੀ ਖਬਰ ਹੋ ਸਕਦੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਇਹ ਵੀ ਸਾਫ਼ ਹੈ ਕਿ ਉਹਨਾਂ ਦੀ ਪ੍ਰਧਾਨਗੀ ਦਾ ਰਾਹ ਵੀ ਸਾਫ਼ ਹੁੰਦਾ ਨਜ਼ਰ ਆ ਰਿਹਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਪੁਰਾਣੀ ਹੀ ਜਗ੍ਹਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਾਂਗਰਸ ਪਾਰਟੀ ਦੇ ਵਿੱਚ।